ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਉਹਨਾਂ ਦਾ ਕੰਮ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਦੋ ਐਨੀਮਲ ਸੇਲ ਆ ਜੀ, ਦੋਨੇ ਸੂਏ ਸਵਾਏ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਦੀਪ ਹੈ ਵੀਰੇ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਉਨਾਸੀ ਅੱਠ ਸਤਾਹਠ ਸਤਾਰਾਂ ਚਾਰ ਸੌ ਬਵੰਜਾ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਸੂਈ ਆ ਜੀ ਇਹ?
ਇਹ ਵੀਰੇ ਯਾਰ ਦੂਜੇ ਸੂਏ ਸੂਈ ਹੋਣੀ।
ਕਦੋਂ ਸੂਈ ਆ ਜੀ ਇਹ?
ਇਹ ਕੱਲ ਰਾਤ ਸੂਈ ਹੈ।
ਕੱਲ ਦੀ ਸੂਈ, ਠੀਕ ਆ ਬਾਈ। ਬੱਚਾ ਕੀ ਦਿੱਤਾ ਜੀ?
ਮਗਰ ਵੱਛੀ ਹੈ ਵੀਰੇ।
ਮਗਰ ਵੱਛੀ ਬਹੁਤ ਚੰਗੀ ਆ, ਦੇਖ ਸਕਦੇ ਹੋ, ਤੁਹਾਨੂੰ ਦਿਖਾ ਦਿੰਦੇ ਆ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਜੇਰ ਡਨ ਆ ਜੀ?
ਜੇਰ ਜਮਾ ਓਕੇ।
ਬੋਲਾ ਕਿੰਨਾ ਤਿਆਰ ਆ ਜੀ?
ਬੋਲਾ ਸੋਲਾਂ ਕਿਲੋ ਤਿਆਰ ਆ ਵੀਰੇ।
ਜੋਕ ਕੇ ਦੇ ਦਾਂਗੇ ਜੀ?
ਜੋਕ ਕੇ ਦੇਣਾ, ਕੰਡੇ ਵਾਲਾ।
ਥਣਾ ਦੀ ਓਕੇ ਆ ਜੀ?
ਜਮਾ, ਮੈਂ ਕਹਿੰਦਾ ਭੂਰ ਸ਼ਰਨ ਦੀ ਹੁੰਦੀ ਹੈ।
ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਦੇ ਦੂਗੀ ਯਾਰ, ਜੇ ਹਿਸਾਬ ਨਾਲ ਇਹਦਾ ਭਾਂਡਾ, ਦੁੱਧ ਦੇ ਦੂਗੀ ਵੀਹ ਕਿਲੋ ਆਰਾਮ ਨਾਲ।
ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, ਮਗਰ ਸੋਹਣੀ ਬਛੜੀ ਆ, ਦੇਖ ਸਕਦੇ ਹੋ, ਫੀਮੇਲ ਕਾਫ। ਜਿਹੜਾ ਨੈਟ ਭਾਂਡੇ ਵਾਲਾ ਬੌਲਾ ਬਾਈ ਦੱਸਦਾ ਸੋਲਾਂ ਲੀਟਰ ਨੈਟ ਤਿਆਰ ਆ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ ਜੀ। ਸੋਹਣੀ ਫੇਸ ਕੁਆਲਿਟੀ ਆ, ਕੱਦ ਕਾਠ ਵੀ ਚੰਗਾ, ਥਣ ਭਾਂਡੇ ਦੀ ਪੂਰੀ ਸਾਫ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ, ਦੇਖ ਸਕਦੇ ਹੋ ਤੁਸੀਂ। ਚਾਰ ਹੀ ਥਣ ਗੈਪ ਤੇ ਲੱਗੇ ਵੇ ਆ, ਕੋਈ ਫੋਟ ਨਹੀਂ, ਸ਼ਾਂਖ ਨਹੀਂ। ਥਣਾਂ ਦੀ ਜਮਾ ਡਨ ਆ ਬਾਈ?
ਜਮਾ ਜਮਾ ਓਕੇ ਆ।
ਠੀਕ ਹੈ, ਗੰਨੇ ਵਰਗੀ ਧਾਰ ਆ।
ਮੈਂ ਕਹਿੰਦਾ ਬਾਲਟੀ 'ਚ ਗਲੀਆਂ ਕਰਦੀ ਇਹ।
ਠੀਕ ਆ ਬਾਈ, ਸੀਲ ਸਲੱਗ ਵੀ ਬਾਈ ਦੱਸਦਾ ਪੂਰੀ ਆ।
ਮੈਂ ਕਹਿੰਦਾ ਸੀਲ ਸੂਲ ਪੂਰੀ ਹੈ, ਸੀਲ ਠੰਡੀ ਚੰਗੀ।
ਸੋਹਣਾ ਕੱਟ ਵਾਲਾ ਹਵਾਨਾ ਦੇਖ ਸਕਦੇ ਹੋ। ਸੋਲਾਂ ਸਤਾਰਾਂ ਲੀਟਰ ਬੌਲਾ ਨੈਟ ਰੈਡੀ ਆ ਜੀ, ਵੀਹ ਕਿਲੋ ਦੀ ਬਾਈ ਉਮੀਦ ਕਰਦੇ। ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂ। ਫਾਇਦਾ ਤੁਹਾਡਾ ਇਹ ਹੋ ਜਾਣਾ ਕਿ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਹੈ ਜੀ, ਉਹ ਵੀ ਟੌਪ ਦੀ। ਆਪ ਕਰਮ ਵਾਲੀ ਥੋੜੀ ਜਿਹੀ ਕ੍ਰੋਸ ਚ ਪੈਂਦੀ ਆ, ਪਰ ਵੱਛੀ ਮਗਰ ਬਹੁਤ ਟੌਪ ਦੀ ਆ। ਥਣਾਂ ਦੀ ਓਕੇ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ। ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ ਬਾਈ।
ਮੁੱਲ ਵੀਰੇ ਇਹਦਾ ਸਤਵੰਜਾ ਹਜ਼ਾਰ ਰੁਪਈਆ।
ਹੋ ਜੂ ਮਾਣ ਤਾਣ?
ਮਾਣ ਤਾਨ ਹੋ ਜੂਗਾ, ਵਿੱਚੋਂ ਹਜ਼ਾਰ ਦੋ ਹਜ਼ਾਰ ਹੀ ਹੋਊਗਾ, ਬਾਹਲਾ ਨਹੀਂ ਹੋਣਾ।
ਬਾਹਲਾ ਨਹੀਂ ਹੋਣਾ, ਠੀਕ ਆ ਜੀ।
ਹਾਂ।
ਮੁੱਲ ਬਾਈ ਇਹਦਾ ਸਤਵੰਜਾ ਹਜ਼ਾਰ ਰੁਪਈਆ ਕਰਦੇ ਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚ ਜ਼ਰੂਰ ਕਰਾਂਗੇ। ਜਿਹਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਅੱਜ ਸਵੇਰੇ ਸੂਈ ਆ, ਜੇਰ ਜੂਰ ਜਮਾ ਓਕੇ ਹੈ ਇਹਦੀ।
ਇਹਨੇ ਬੱਚਾ ਕੀ ਦਿੱਤਾ ਜੀ?
ਇਹਦੇ ਮਗਰ ਵੱਛਾ ਵੀਰੇ।
ਮਗਰ ਬੱਚਾ ਵੱਛਾ ਹੈ ਜੇ, ਡਨ ਆ।
ਆਹ ਜੀ ਮੈਂ ਕਹਿੰਦਾ ਇੱਕ ਨੰਬਰ।
ਠੀਕ ਆ ਬਾਈ, ਥਣਾਂ ਦੀ ਓਕੇ ਆ ਜੀ? ਇਹਦੇ ਥੱਲੇ ਕਿੰਨਾ ਬੋਲਾ ਤਿਆਰ ਹੋ?
ਇਹਦੇ ਥੱਲੇ ਵੀਰੇ ਹੈਗਾ ਸਤਾਰਾਂ ਕਿਲੋ ਬੋਲਾ ਤਿਆਰ ਹੈ ਇਹਦੇ ਥੱਲੇ।
ਸਤਾਰਾਂ ਕਿਲੋ ਜੋਕ ਕੇ ਦੇ ਦਾਂਗੇ।
ਮੈਂ ਕਹਿੰਦਾ ਕੰਡੇ ਵਾਲਾ।
ਠੀਕ ਆ ਵੀਰੇ, ਤੋਰ ਕੇ ਦਿਖਾ ਦੀ। ਅੰਗ ਇਹ ਵੀ ਕ੍ਰੋਸ ਆ, ਸੂਆ ਦੂਜਾ ਸੂਈ ਆ।
ਇਹ ਰਾਤ ਦੀ ਸੂਈ ਆ ਬਾਈ?
ਇਹ ਇਹ ਸਵੇਰੇ ਸੂਈ ਹੈ ਵੀਰੇ।
ਠੀਕ ਆ, ਤੜਕੇ ਸੂਈ ਆ ਬਾਈ ਦੱਸਦਾ। ਜੇਰ ਡਨ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗਿਆ ਸੋਹਣਾ ਗੁਲਾਬੀ ਥਣ, ਮੱਝਾਂ ਵਰਗਾ ਥਣ ਲੱਗਿਆ ਵਾ। ਆਪਾਂ ਨੇੜੇ ਤੋਂ ਵੀ ਦਿਖਾ ਦਿੰਨੇ ਆ। ਬਾਕੀ ਚਾਰ ਹੀ ਥਣ ਆ, ਫੋਟ ਨਹੀਂ, ਸ਼ਾਖ ਨਹੀਂ। ਸਤਾਰਾਂ ਕਿਲੋ ਬੌਲਾ ਨੈਟ ਰੈਡੀ ਆ। ਦੋ ਟਾਈਮ ਚੋਲਿਓ, ਚਾਰ ਚੋਲਿਓ, ਮੋੜ ਲਈ ਵੀਰ। ਬਾਕੀ ਕ੍ਰੋਸ ਅੰਗ ਇਹ ਆ, ਗਰਮੀ ਘੱਟ ਮਨਾਊਗੀ ਤੇ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੋਣਾਗਾ। ਆਪਾਂ ਥਣਾਂ ਦੇ ਸਾਈਜ਼ ਨੇੜੇ ਤੋਂ ਵੀ ਦਿਖਾ ਦਿੰਨੇ ਆ ਜੀ। ਥਣਾਂ ਦੀ ਬਾਈ ਕਹਿੰਦਾ ਓਕੇ ਹੋਊ, ਚਵਾਈ ਇੱਕ ਨੰਬਰ ਆ। ਬਾਕੀ ਵੀਰੇ ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ ਛੇ ਚੋਲਿਓ। ਮਗਰ ਬੱਚਾ ਵੱਛਾ ਏ। ਇਹਦਾ ਮੁੱਲ ਬਾਈ?
ਇਹਦਾ ਮੁੱਲ ਵੀਰੇ ਹੈਗਾ ਪਚਵੰਜਾ ਹਜ਼ਾਰ ਰੁਪਏ।
ਹੋ ਜੂ ਮਾਨਤਾਨ ਜੀ?
ਮਾਨ ਤਾਨ।
ਜੇ ਜੋੜਾ ਲੈ ਲੂ ਬਾਈ ਕੋਈ?
ਜੋੜਾ ਦੇ ਦਾਂਗੇ ਵੀਰੇ।
ਜਾਇਜ਼?
ਜਮਾਂ ਜਾਇਜ਼।
ਠੀਕ ਆ ਜੀ, ਜੇ ਕੋਈ ਜੋੜਾ ਲੈ ਲੂ ਤਾਂ ਮਾਣ ਤਾਣ ਵੱਧ ਹੋ ਜਾਊਗਾ। ਦੋ ਨੰਬਰ ਦਾ ਮੁੱਲ ਪਚਵੰਜਾ ਹਜ਼ਾਰ ਰੁਪਈਆ। ਜਿਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।